ਮੇਰਾ ਨਾਮ ਸ੍ਰੀ ਕੁਮਾਰ ਬਲਸਲੇ ਆ ਤੁਸੀਂ ਕਿੱਥੇ ਰਹਿੰਦੇ ਤੁਸੀਂ ਮੈਂ ਪੱਕੇ ਤੌਰ ਤੇ ਆਸਟ੍ਰੇਲੀਆ ਦਾ ਬੰਸੀਕਾ ਪਹਿਲਾਂ ਮੈਂ ਪੰਜਾਬ ਦੇ ਵਿੱਚ ਰਹਿੰਦਾ ਸੀ ਅੱਛਾ ਕੀ ਮਸਲਾ ਕੀ ਹੈ ਤੁਸੀਂ ਇੱਕ ਮਾਮਲਾ ਦਰਜ ਕਰਵਾਇਆ ਵੀਡੀਅਸ ਦੇ ਵਿੱਚ ਇਹਦੇ ਤੇ ਥੋੜੀ ਜਾਣਕਾਰੀ ਮੈਂ ਹੀਰਾ ਨਗਰ ਦੇ ਵਿੱਚ ਆਸਟ੍ਰੇਲੀਆ ਤੋਂ ਆ ਕੇ ਪਟਿਆਲਾ ਵਿੱਚ ਮਕਾਨ ਬਣਾਉਣਾ ਚਾਹੁੰਦਾ ਸੀਗਾ ਜੀ ਮਕਾਨ ਬਣਾਉਣਾ ਚਾਹੁੰਦਾ ਸੀਗਾ ਉਹਦੇ ਲਈ ਮੈਂ ਨਗਰ ਨਿਗਮ ਪਟਿਆਲਾ ਤੋਂ ਨਕਸ਼ਾ ਪਾਸ ਕਰਵਾਉਣ ਲਈ ਗਿਆ ਜਿੱਥੇ ਮੈਨੂੰ ਬਿਕਰ ਚਾਹਾਨ ਐਟਪੀ ਤੇ ਇੱਕ ਇਨਸਪੈਕਟਰ ਜੀ ਦਾ ਮੈਨੂੰ ਬਾਅਦ ਚ ਨੋ ਪਤਾ ਲੱਗਿਆ ਉਹ ਮਿਲੇ ਉਹਨਾਂ ਨੇ ਕਿਹਾ ਵੀ ਨਕਸ਼ਾ ਪਾਸ ਹੋਣ ਨੂੰ 4-5 ਮਹੀਨੇ ਲੱਗਣਗੇ ਜੇਕਰ ਤੁਸੀਂ ਜਲਦੀ ਪਾਸ ਕਰਾਉਣਾ ਹੈ ਤਾਂ ਸਾਡਾ ਇੱਕ ਖਾਸ ਬੰਦਾ ਹੈ ਜਿੰਦਕਬੜ ਗੋਲਬੂ ਉਹਨੂੰ ਮਿਲੋ ਠੀਕ ਹੈ ਮੈਂ ਉਹਨਾਂ ਦੇ ਕਹਿਣ ਤੇ ਗੋਲਬੂ ਨੂੰ ਮਿਲਿਆ ਤੇ ਉਹਨਾਂ ਨੇ ਮੈਨੂੰ ਕਿਹਾ ਵੀ 50000 ਰੁਪਿਆ ਦਿਓ ਤੇ ਥੋੜਾ ਕੰਮ ਹੋ ਜਾ ਰਿਸ਼ੋ ਦੀ ਮੰਗੀ ਸੀ ਹਾਂ 50000 ਰੁਪਿਆ ਰਿਸ਼ਵਤ ਤੇ ਫੀਸ ਪਲੱਸ ਤੇ ਤੁਸੀਂ ਜਿਹੜੇ ਦੋ ਨਕਸ਼ੇ ਦਿੱਤੇ ਸੀਗੇ ਹਾਂ ਸੇਮ ਡੇ ਮੈਂ ਦੋਏ ਨਕਸ਼ੇ ਮੇਰੀ ਵਾਈਫ ਦੇ ਨਾਮ ਤੇ ਤੇ ਮੇਰੇ ਬੇਟੇ ਦੇ ਨਾਮ ਤੇ ਅਪਲਾਈ ਕਰਤੇ ਤੇ ਉਹ 10 ਦਿਨਾਂ ਬਾਅਦ ਹੀ 4-5 ਮਹੀਨੇ ਦੀ ਜਗ੍ਹਾ 10 ਦਿਨ ਦੇ ਵਿੱਚ ਹੀ ਪਾਸ ਕਰਕੇ ਉਹਨਾਂ ਨੇ ਮੈਨੂੰ ਦੇ ਦਿੱਤਾ ਕਿੰਨੇ ਨਕਸ਼ੇ ਪਾਸ ਹੋਏ ਤੁਹਾਡੇ ਇੱਕ ਨਕਸ਼ਾ ਪਾਸ ਹੋਇਆ ਜਦੋਂ ਮੈਂ ਉਹਨੂੰ ਦੂਜੀ ਵਾਰੇ ਕਿਹਾ ਉਹ ਕਹਿੰਦਾ ਵੀ ਉਹਦੇ 50000 ਰਿਸ਼ਵਤ ਦੇ ਅਲੱਗ ਤੋਂ ਲੱਕੜ ਗਈ ਮਤਲਬ 50000 ਰਿਸ਼ਵਤ ਤੇ ਨਕਸ਼ਾ ਪਾਸ ਕਰਾਉਣਾ ਜੀ ਹੁਣ ਜਿਹੜੀ ਐਫਆਈਆਰ ਕਰਾਈ ਹੈ ਕਿਸ ਬਹਿਸ ਤੇ ਕਰਾਈ ਹੈ ਕੀ ਕੁੱਝ ਤੋਂ ਇਹ ਮੈਂ ਇਸੇ ਬਹਿਸ ਤੇ ਕਰਾਈ ਕਮੇਟੀ ਦੇ ਮੁਲਾਜ਼ਮ ਨੇ ਇੱਕ ਦਲਾਲ ਨੌ ਦਾ ਬੰਦਾ ਜਤਿੰਦਰ ਰੱਖਿਆ ਹੋਇਆ ਜਿਹਦੇ ਰਾਹੀਂ ਉਹ ਰਿਸ਼ਵਤ ਦੀ ਸੈਟਲਮੈਂਟ ਕਰਦੇ ਨੇ ਤੇ ਭੋਲੇ ਭਾਲੇ ਲੋਕਾਂ ਤੋਂ ਪੈਸੇ ਲੈ ਕੇ ਨਕਸ਼ੇ ਪਾਸ ਕਰਦੇ ਨੇ ਤੇ ਨਕਸ਼ਾ ਪਾਸ ਹੋਣ ਤੋਂ ਬਾਅਦ ਜਦੋਂ ਮੈਂ ਨਕਸ਼ਾ ਪਾਸ ਹੋਪरांत ਜਦੋਂ ਬਿਲਡਿੰਗ ਦੀ ਸਾਰੀ ਸ਼ੁਰੂ ਕੀਤੀ ਤਾਂ ਮੇਰੇ ਕੋਲ ਇਹਨਾਂ ਦਾ ਦਲਾਲ ਜਤਿੰਦਰ ਕੁਮਾਰ ਫੇਰਾ ਆ ਉਸਨੇ ਕਿਹਾ ਵੀ 2 ਲੱਖ ਰੁਪਏ ਤੁਹਾਨੂੰ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਹੋਰ ਦੇਣੇ ਪੈਣਗੇ ਜਿਸ ਤੋਂ ਮੈਂ ਅਸਮਰਤਾ ਜਾਹਰ ਕੀਤੀ ਤੇ ਫਿਰ ਉਸ ਨੇ ਕਿਹਾ ਕਿ ਤੁਹਾਡਾ ਮੈਂ ਇਹ ਮਕਾਨ ਬਣ ਨਹੀਂ ਦਿੰਦਾ ਤੇ ਸਾਰੀ ਰਕਵਾ ਦੇ ਬਣਾ ਹੋਇਆ ਵੀ ਜਾਈ ਉਸ ਤੋਂ ਤੁਰੰਤ ਬਾਅਦ ਹੀ ਅਗਲੇ ਦਿਨ ਅਨਕੁਸ਼ ਕੁਮਾਰ ਇੰਸਪੈਕਟਰ ਬਿਕਰਮ ਚਾਹਾਨ ਤੇ ਦੋ ਚਾਰ ਹੋਰ ਮੁਲਾਜ਼ਮ ਸੀਗੇ ਉਹ ਆਏ ਤੇ ਉਹਨੇ ਮੇਰਾ ਸਮਾਨ ਚੱਕੀ ਲੈ ਗਿਆ ਇਹਨਾਂ ਦੀ ਮਿਲਣੇ ਪੁੱਗਤ ਲੱਗਦੀ ਬਿਕਰਮ ਚੋਹਾਨ ਜੀ ਜਦ ਤੁਸੀਂ ਕਹਿ ਰਹੇ ਹੋ ਕਿ ਪਹਿਲੀ ਵਾਰ ਮੈਨੂੰ ਮਿਲੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਅੱਗੇ ਜਤਿੰਦਰ ਨਾਲ ਮਿਲਾਇਆ ਬਿਲਕੁਲ ਇਹਨਾਂ ਦੇ ਕਹਿਣ ਤੀ ਹੀ ਮੈਂ ਜਤਿੰਦਰ ਕੁਮਾਰ ਨੂੰ ਮਿਲਿਆ ਸੀਗਾ ਐਕਚੁਅਲੀ ਜਿਹੜੇ ਪੈਸੇ ਇਹ ਰਿਸ਼ਵਤ ਦੇ ਚਿੰਦਰ ਕੁਮਾਰ ਬਾਲੂ ਹਾਸਲ ਕਰਦਾ ਹੈ ਉਹ ਇਹਨਾਂ ਨੂੰ ਹੀ ਦਿੱਤਾ ਜਾ ਕੇ ਇਹ ਉਹ ਸੀਕਿੰਗ ਰਿਕਾਰਡਿੰਗ ਦਾ ਸੀਕਰ ਕੀਤਾ ਰਿਕਾਰਡਿੰਗ ਦਿੱਤੀ ਹੈ ਹਾਂ ਮੈਂ ਇਹ ਪੈਸੇ ਦੇਵ ਦੀ ਚਿੰਦਰ ਕੁਮਾਰ ਨੂੰ ਜਿਹਦੇ ਵਿੱਚ ਚਿੰਦਰ ਕੁਮਾਰ 50000 ਰਿਸ਼ਵਤ ਲੈਣਾ ਮੰਨਦਾ ਹੈ ਉਹਦੀ ਰਿਕਾਰਡਿੰਗ ਬਿਜ਼ਨਸ ਨੂੰ ਵੀ ਦਿੱਤੀ ਮੈਂ ਆਪ ਜੀ ਨੂੰ ਵੀ ਦੇਵਾਂਗਾ ਉਹ ਜੋਕੜ ਕੀ ਹੈ ਜਤਿੰਦਰ ਤਾਂ ਤੁਹਾਨੂੰ ਜੇ ਪਤਾ ਹੋਵੇ ਚਿਤਿੰਦਰ ਪਿਛਲਾ ਲਾਟਰੀ ਦਾ ਕੰਮ ਕਰਦਾ ਸੀ ਢੜੇ ਸੱਟੇ ਦਾ ਕੰਮ ਵੀ ਕਰਮ ਕਰਦਾ ਰਿਹਾ ਮੈਨੂੰ ਜਿੱਥੋਂ ਤੱਕ ਜਾਣਕਾਰੀ ਮਿਲੀ ਹੈ ਕਿਉਂਕਿ ਮੈਂ ਕਾਫੀ ਦਿਨ ਤੋਂ ਅਸਲੀ ਰਹਿਣਾ ਮੈਂ ਇੱਥੇ 92 ਬੰਦੇ ਨੂੰ ਰੋਜ਼ਗਾਰ ਦਿੱਤਾ ਹੋਇਆ ਜੀ ਤੇ ਉਹ ਰੋਜ਼ਗਾਰ ਦੇ ਵਿੱਚ ਠੱਲ ਪਾਉਣ ਵਾਸਤੇ ਇਹ ਮੈਨੂੰ ਤਰ੍ਹਾਂ ਤਰ੍ਹਾਂ ਦੇ ਉਹ ਕਰਦੇ ਕਿਉਂਕਿ ਮੈਂ ਪੰਜਾਬ ਦਾ ਬਸਿਕ ਆ ਜੀ ਇਸੇ ਕਰਕੇ ਹੀ ਮੈਂ ਸਰਕਾਰ ਨੂੰ ਕਹਿੰਦੀ ਆ ਵੀ ਬੰਦਿਆਂ ਨੂੰ ਰੋਜ਼ਗਾਰ ਦਿਓ ਮੈਂ ਉਹਦੇ ਅੰਦਰ ਵਿੱਚ 92 ਬੰਦੇ ਨੂੰ ਰੋਜ਼ਗਾਰ ਦਿੱਤਾ ਹੋਇਆ ਹਾਲਾਂਕਿ ਮੈਂ ਹੋਰ ਜਿਹੇ ਸਟੇਟ ਦੇ ਵਿੱਚ ਵੀ ਕਰ ਸਕਦਾ ਸੀ ਮੈਂ ਆਸਟ੍ਰੇਲੀਆ ਤੋਂ ਸਿਰਫ ਇਹਨਾਂ 92 ਬੰਦਿਆਂ ਨੂੰ ਸੇਫ ਕਰਨ ਵਾਸਤੇ ਪਟਿਆਲੇ ਆਇਆ ਸੀਗਾ ਵੀ ਇਹਨਾਂ ਵਾਸਤੇ ਬਿਲਡਿੰਗ ਬਣਾਵਾ ਤੇ ਇਹਨਾਂ ਨੂੰ ਰੋਜ਼ਗਾਰ ਆਪਣਾ ਘਰ ਬਣਾਵਾ ਤੇ ਇਹਨਾਂ ਨੂੰ ਰੋਜ਼ਗਾਰ ਮਈਆ ਕੰਟੀ ਬਿਲਡਿੰਗ ਹੈ ਕਿਸੇ ਤਰੀਕੇ ਨਾਲ ਗਲਤ ਬਣੀ ਹੋਈ ਹੈ ਜਾਂ ਕੀ ਕਰ ਰਹੇ ਮੈਂ ਹੁਣ ਤੱਕ 10 ਵਾਰ ਰਿਟਨ ਦੇ ਵਿੱਚ ਦਰਖਾਸਤਾਂ ਤੇ ਉਹਨਾਂ ਦੇ ਰਿਮਾਈਂਡਰ ਨਗਰ ਨਿਗਮ ਨੂੰ ਮੁੱਖ ਮੰਤਰੀ ਦੇ ਨਾਮ ਸਾਰਿਆਂ ਦੇ ਨਾਮ ਦੇ ਚੁੱਕੇ ਆ ਵੀ ਮੈਨੂੰ ਕਿਰਪਾ ਕਰਕੇ ਜਿਹੜੀ ਇਨਸਪੈਕਸ਼ਨ ਦੇ ਵਿੱਚ ਰਿਪੋਰਟ ਦੇ ਵਿੱਚ ਕੋਈ ਮੇਰੀ ਉਹ ਸਾਰੀ ਕਰਨ ਦੇ ਵਿੱਚ ਤਰੁੱਟੀਆਂ ਨੇ ਉਦੀ ਰਿਪੋਰਟ ਮੈਨੂੰ ਦਿੱਤੀ ਜਾਵੇ ਤੇ ਉਸ ਤੋਂ ਬਾਅਦ ਮੈਨੂੰ ਨਾਂ ਦੇ ਦੇ ਬਾਅਦ ਵੀ ਮੇਰਾ ਮਕਾਨ ਢਾਹ ਦਿੱਤਾ ਗਿਆ ਪਰ ਨੋਟਿਸ ਕੀ ਲਿਖਿਆ ਹੋਇਆ ਹੈ ਨੋਟਿਸ ਵਿੱਚ ਕੀ ਲਿਖਿਆ ਹੋਇਆ ਹੈ ਨੋਟਿਸ ਤਾਂ ਮੈਨੂੰ ਦਿੱਤਾ ਹੀ ਨਹੀਂ ਸਰ ਹਾਂ ਇਹ ਇਹਨਾਂ ਨੇ ਉਲਟਾ ਕੀ ਕੀਤਾ ਮੈਨੂੰ ਕੰਪਲੇਨਟ ਕਰਨ ਤੋਂ ਬਾਅਦ ਦੀ ਗੱਲ ਹੈ ਸਰ ਇਹ ਜਦੋਂ ਮੈਂ ਕੰਪਲੇਨਟ ਇਹਨਾਂ ਦੀ ਇਸ ਗਲਤੀ ਕਰਤੀ ਤਾਂ ਮੈਨੂੰ ਤੇ ਅਨਡੂ ਪ੍ਰੋਸੈਸ ਪ੍ਰੈਸ਼ਰ ਪਾਉਣ ਲੱਗੇ ਵੀ ਤੁਸੀਂ ਇਹ ਕੰਪਲੇਨਟ ਵਾਪਸ ਲਓ ਜਦੋਂ ਮੈਂ ਨਾ ਨੁਕਲ ਕੀਤੀ ਤਾਂ ਇਹ ਇਹਨਾਂ ਨੇ ਇੱਕ ਮੇਰੇ ਮਾਰ ਦੇ ਅੱਗੇ ਮੈਨੂੰ ਜਰੀਲ ਕਰਨ ਵਾਸਤੇ ਇੱਕ ਨੋਟਿਸ ਲਾਤਾ ਜਿਹਦੇ ਵਿੱਚ ਮੇਰੇ ਤੋਂ ਕਿਹਾ ਗਿਆ ਵੀ ਤੁਸੀਂ ਪ੍ਰੋਪਰਟੀ ਟੈਕਸ ਨਹੀਂ ਭਰਿਆ ਅੱਛਾ ਤੇ 2013 ਤੋਂ ਲੈ ਕੇ 14 ਹੁਣ ਤੱਕ ਦਾ ਪ੍ਰੋਪਰਟੀ ਟੈਕਸ ਭਰੋ ਤੇ ਮੈਨੂੰ ਉਹਦੇ ਰਿਗਾਰਡਿੰਗ ਤਿੰਨ ਚਾਰ ਫੋਨ ਵੀ ਕੀਤੇ ਤੇ ਹਾਲਾਂਕਿ ਇਸ ਦਾ ਮੈਂ 2025 ਤੱਕ ਇੱਕ ਸਾਲ ਦਾ ਐਡਵਾਂਸ ਟੈਕਸ ਭਰਿਆ ਹੋਇਆ ਜਿਹਦੇ ਵਿੱਚ ਮੈਨੂੰ 10% ਰੇਟ ਵੀ ਮਿਲੀ ਹੋਈ ਹੈ ਤੁਸੀਂ ਕਿਹੜੀ ਤਰੀਕ ਨੂੰ ਕਿਹੜੀ ਤਰੀਕ ਨੂੰ ਪ੍ਰੋਪਰਟੀ ਟੈਕਸ ਭਰਿਆ ਸੀ ਟੈਕਸ ਕਿੰਨੇ ਟੈਕਸ ਮੈਂ ਭਰਿਆ 35 ਨੂੰ ਤੇ ਨੋਟਿਸ ਆਇਆ 2 6 ਨੂੰ ਲਾਇਆ ਜਿਹੜਾ ਵਾਰ ਦੇ ਦਿੱਤੇ ਮੇਰੇ ਕੁਝ ਦਿਨਾਂ ਬਾਅਦ ਲਾਇਆ ਹਾਂ ਕੁਝ ਦਿਨਾਂ ਬਾਅਦ ਲਾਇਆ ਤੇ ਉਸ ਤੋਂ ਬਾਅਦ ਕਿਸੇ ਬੰਦੇ ਤੋਂ ਕੰਪਲੀਟਾ ਕਰਾ ਕੇ ਇਨਸਪੈਕਟਰ ਤੇ ਨਿਗਮ ਦੇ ਅਧਿਕਾਰੀ ਮੇਰੇ ਬਾਰ-ਬਾਰ ਮੇਰੇ ਘਰ ਦੇ ਵਿੱਚ ਆਉਂ ਇੰਟਰ ਕਰਦੇ ਰਹੇ ਨੇ ਜਿਹਦੇ ਵਿੱਚ ਮੇਰੀ ਫੁਟੇਜ ਹੈ ਮੇਰੇ ਕੋਲੇ ਵੀ ਮੈਨੂੰ ਪ੍ਰੈਸ਼ਰ ਪਾਉਣ ਵਾਸਤੇ ਵੀ ਤੁਸੀਂ ਪਾਣੀ ਦਾ ਬਿੱਲ ਜੀ ਦੇਓ ਜੀ ਤੁਸੀਂ ਇਹਦਾ ਦਿਓ ਬਦੌਰ ਮੈਨੂੰ ਐਨਆਰ ਦੇ ਲਾਤੇ ਇਹ ਹਰਾਸ਼ ਕਰਨਾ ਚਾਹੁੰਦੇ ਨੇ ਇਹ ਤੁਪਾਉਣਾ ਚਾਹੁੰਦੇ ਨੇ ਅੱਛਾ ਮੈਂ ਤਾਂ ਇੰਨਾ ਦੁਖੀ ਹੋ ਗਿਆ ਇਹਨਾਂ ਤੋਂ ਵੀ ਮੈਂ ਉਹ ਰੈਣਾ ਨਹੀਂ ਚੁੰਦਾ ਮੈਂ ਮੈਂ ਸੋਚਦਾ ਵੀ ਜੇ ਮੇਰੇ ਵਰਗੇ ਇਸ ਇਨਸਾਨ ਦੀ ਇਹ ਹਾਲਤ ਹੈ ਤਾਂ ਦੂਜਿਆਂ ਦੀ ਕੀ ਕਰਦੇ ਹੋਣਗੇ ਹਰ ਚੀਜ਼ ਆ ਪੈਸੇ ਤੋਂ ਵਗਰੇ ਕੋਈ ਨਹੀਂ ਕਰਦੇ ਹੁਣ ਤੱਕ ਮੈਂ 50 ਵਾਰੀ ਇਹਨਾਂ ਤੋਂ ਮੰਗ ਚੁੱਕਿਆ ਨਹੀਂ ਮੈਨੂੰ ਤੁਸੀਂ ਰਿਪੋਰਟਾਂ ਦਿਓ ਜੋ ਮੈਂ ਗਲਤ ਕੀਤਾ ਹੋਇਆ ਪਰ ਬਿਲਕੁਲ ਨਹੀਂ ਮੈਂ ਹੁਣ ਤੱਕ ਮੇਰੇ ਤੋਂ 2 ਲੱਖ ਰੁਪਏ ਤਾਂ ਜਿਹੜੇ ਆ ਦੂਸਰੇ ਹੈਗੇ ਨੇ ਉਹ ਲੈ ਚੁੱਕੇ ਹੋਣਗੇ ਇਹ ਕੋਈ ਆਂਦਾ ਪ੍ਰੈਸਰ ਰਿਪੋਰਟਰ ਕਹਿ ਕੇ ਕੋਈ ਯੂਟਿਊਬਰ ਕਹਿ ਕੇ ਕੋਈ ਸੋਸ਼ਲ ਵਰਕਰ ਕਹੇ ਕਿ ਮੇਰੇ ਖਿਲਾਫ ਵੀਡੀਓ ਬਣਾ ਗਈ ਊ ਮਾਫੀਆ ਵਰਗੇ ਸ਼ਬਦ ਵਰਤੇ ਗਏ ਜਿਹਦੀ ਮੈਂ ਤੁਹਾਨੂੰ ਵੀਡੀਓ ਫੋਟੋ ਅੱਜ ਵੀ ਦੇ ਦੂੰਗਾ ਜਦ ਕਿ ਮੈਂ ਊ ਮਾਫੀਆ ਦੇ ਨੇੜੇ ਤੇੜੇ ਨਹੀਂ ਮੇਰਾ ਆਪਣਾ ਮਕਾਨ ਕੀਤਾ ਆਪਣਾ ਨਕਸ਼ਾ ਪਾਸ ਕਰਾਇਆ ਕੋਈ ਨਜਾਇਜ਼ਾਰੀ ਨਹੀਂ ਜੇ ਨਜਾਇਜ਼ਾਰੀ ਹੈ ਮੈਨੂੰ ਇਨਸਪੈਕਸ਼ਨ ਰਿਪੋਰਟ ਦਿਖਾ ਦੇ ਨੇ ਕਿਹੜੇ ਬੰਦੇ ਤੋਂ ਤੁਹਾਡੇ ਪੈਸੇ ਲੈਂ ਕਿਸਦਾ ਨਾਮ ਯਾਦ ਨਾਮ ਸਾਰੇ 2 ਲੱਖ ਰੁਪਏ ਹੋ ਡਿਮਾਂਡ ਕਰਦਾ ਸੀ ਤੇ ਹਜੇ ਜਿਹੜੇ ਮੇਰਾ ਕੇ ਟੈਕਰ ਹੈ ਉਹਦੇ ਤੋਂ ਮੇਰੇ ਅਸਲੀਆ ਜਾਣ ਸਵੇ ਕਿੰਨੇ ਬੰਦੇ ਤੋਂ ਉਸ ਤੋਂ ਲੈ ਕੇ ਜੇ ਨਹੀਂ ਜਿਹਦੀ ਮੱਤੇ ਡੀਡੀ ਦਾ ਵੀ ਨਾਮ ਲੇ ਰਿਹਾ ਸੀ ਉਹ ਕੌਣ ਸੀ ਉਹ ਕਮਲਪ੍ਰਦੇਸ਼ਾ ਹੈ ਉਹਦੇ ਨਾਂ ਤੇ 2 ਲੱਖ ਰੁਪਇਆ ਮੇਰੇ ਕੋਲੇ ਰਿਕਾਰਡਿੰਗ ਹੈ 2 ਲੱਖ ਰੁਪਇਆ ਜਿਹਦੇ ਵਿੱਚ ਸਤਿੰਦਰ ਬਾਂਬੂ ਕਹਿੰਦਾ ਹੈ ਵੀ 2 ਲੱਖ ਰੁਪਇਆ ਬਪਦੇਸ਼ਾ ਮੰਗਦੀ ਹੈ ਅੱਛਾ ਦਿੱਤਾ ਤਾਂ ਨਹੀਂ ਤੁਸੀਂ ਨਹੀਂ ਉਹ ਦਿੱਤਾ ਨਹੀਂ ਮੈਂ ਦੇਣ ਤੋਂ ਸਮਰਥ ਨਹੀਂ ਮੈਂ ਮੈਂ ਕਿੰਨੇ ਮੈਂ ਸਰਚ ਕਰਾਈ ਉਸ ਵਿੱਚ ਤੁਸੀਂ ਇਹ ਸਾਰਾ ਬੇਬਾ ਦਿੱਤਾ ਜੀ ਇਹਨਾਂ ਸਾਰਾ ਮੈਂ ਸਾਰਾ ਬੇਬਾ ਦੇਣ ਦੇ ਬਾਵਜੂਦ ਮੈਂ ਸੈਟੀਸਫਾਈ ਨਹੀਂ ਹਾਂ ਹਾਂ ਤੁਹਾਨੂੰ ਕਿਉਂਕਿ ਇੱਕ ਬੰਦੇ ਦੇ ਖਿਲਾਫ ਗੂਗਲ ਤੋਂ ਮਿੱਟੀ ਪੁੰਜਣ ਵਾਲੀ ਗੱਲ ਕੀਤੀ ਹੈ ਉਹਨਾਂ ਨੇ ਜਦ ਕਿ ਇਹਦੇ ਪਿੱਛੇ ਇੱਕ ਵੱਡਾ ਗਰੋਹ ਹੈ ਜਿਹੜਾ ਆਮ ਲੋਕਾਂ ਨੂੰ ਜਦੋਂ ਕਿਸੇ ਦੀ ਵੀ ਸਾਰੀ ਹੁੰਦੀ ਹੈ ਉਦੋਂ ਉਹਦੀ ਵੀਡੀਓ ਬਣਾ ਕੇ ਉਹਨੂੰ ਬਲੈਕਮੇਲ ਕਰਦਾ ਹੈ ਬੈਲ ਕਰਨ ਦੇ ਖਾਤਰ ਉਹ ਤਾਂ ਪੈਸੇ ਲੈਂਦਾ ਹੈ ਅੱਛਾ ਉਹਨਾਂ ਨੂੰ ਕਿਸੇ ਨੂੰ ਬਲਾਇਆ ਤੱਕ ਨਹੀਂ ਗਿਆ ਮੀਲਨਸ ਵੱਲੋਂ ਹਾਂ ਮੈਂ ਉਹੀ ਗੱਲ ਕਹਿ ਰਿਹਾ ਮੈਂ ਇੱਕ ਗੱਲ ਕਹਿ ਰਿਹਾ ਵੀ ਮੈਂ ਦੋ ਨਕਸ਼ੇ ਵੀ ਇੱਕ ਸੇਮ ਡੇ ਅਪਲਾਈ ਕੀਤੇ ਇੱਕ ਨਕਸ਼ਾ ਤਾਂ ਹਫਤੇ ਬਾਅਦ ਪੇਸ਼ ਹੋ ਗਿਆ ਪਾਸ ਹੋ ਗਿਆ ਤੇ ਦੂਸਰਾ ਅਜ ਤੱਕ ਨਹੀਂ ਹੋਇਆ ਮੈਂ ਬਿਜਲੈਸ ਨੂੰ ਇਹੀ ਕਹਿਣਾ ਚਾਹੁੰਦਾ ਸੀਗਾ ਵੀ ਮੈਨੂੰ ਘੱਟੋ ਘੱਟ ਇਹ ਤਾਂ ਪਤਾ ਕਰ ਦਿਓ ਮੇਰੀ ਉਹ ਕਿਉਂ ਨਹੀਂ ਪਾਸ ਹੋ ਰਿਹਾ ਤੇ ਉਹਦੇ 50000 ਰੁਪਏ ਹੋਰ ਮੰਗਦੇ ਸੀ ਦੇ ਦਿੰਦਾ ਉਹ ਵੀ ਪਾਸ ਹੋ ਜਾਣਾ ਸੀ ਫਿਰ ਫਿਰ ਮਿਲੀ ਭਗਤ ਕਿਉਂ ਨਹੀਂ ਹੈ ਉਹਨਾਂ ਦੀ ਤੇ ਜਦ ਕਿ ਮੈਂ ਜਦੋਂ ਉਹਨਾਂ ਕੋਲੇ ਗਿਆ ਨਾ ਉਹ ਕਹਿੰਦੇ ਤੁਸੀਂ ਬਿਜਲੇਸ ਸਰਕਾਰ ਕੋਲੇ ਜਾਓ ਉਹ ਪਾਸ ਕਰੋਗੇ ਅੱਛਾ ਹਾਂ ਜੋ ਮੈਨੂੰ ਉੱਪਰ ਨਹੀਂ ਚੜਨ ਦਿੱਤਾ ਮੈਨੂੰ ਦਫਤਰ ਦੇ ਵਿੱਚ ਅੰਦਰ ਇੰਟਰ ਨਹੀਂ ਕਰਨ ਦਿੱਤੇ ਸੀ ਤੇ ਹੁਣ ਤੁਸੀਂ ਮੁੱਖ ਮੰਤਰੀ ਹੈ ਆਮ ਆਦਮੀ ਪਾਰਟੀ ਹੈ ਇਹ ਕਾਫੀ ਮੰਗਦਾਰ ਸਰਕਾਰ ਹੈ ਕਿ ਉਮੀਦ ਹੈ ਮੈਨੂੰ ਇਹਨਾਂ ਤੋਂ ਉਮੀਦ ਨਹੀਂ ਹੈ ਪਰ ਅਫਸਰਾਂ ਤੋਂ ਮੈਨੂੰ ਬਿਲਕੁਲ ਉਮੀਦ ਨਹੀਂ ਜਿਹੜੇ ਪ੍ਰਸ਼ਾਸਨ ਦੇ ਵਿੱਚ ਲੁਕਤ ਨੇ ਤੁਸੀਂ ਮੁੱਖ ਮੰਤਰੀ ਦੇ ਪੋਰਟਲ ਤੇ ਸ਼ਿਕਾਇਤ ਕਰੀ ਹਾਂ ਮੈਂ ਐਂਟੀ ਕ੍ਰਪਸ਼ਨ ਤੇ ਜੀ ਦਰਜ ਕਰਾਈ ਤੀ ਉਸਦੇ ਬਾਅਦ ਹੀ ਜੇ ਐਕਸ਼ਨ ਅਫਸਰ ਚੁਣ ਆਇਆ ਤਾਂ ਜਿਹੜੇ ਅਫਸਰ ਇਥੇ ਵਿੱਚ ਇਹਦੇ ਵਿਕਰਮ ਚਾਹਣ ਅੰਕੁਸ਼ ਕੁਮਾਰ ਇਨਸਪੈਕਟਰ ਨੀਰਜ ਪੱਟੀ ਤੇ ਇਹ ਇੱਕ ਕਰਨ ਕੋਈ ਸ਼ਾਇਦ ਮੈਨੂੰ ਸਪੈਸੀਫਿਕ ਨਾਮ ਨਹੀਂ ਪਤਾ ਮੈਂ ਸ਼ਕਲ ਦੇਖ ਕੇ ਦੱਸ ਸਕਦਾ ਤੇ ਜਿਹੜੇ ਉੱਥੇ ਬੈਠਦੇ ਆ ਜਿੰਨਾਂ ਦੀ ਬਦੌਲਤ ਇਹ ਹੋਇਆ ਜੀ ਕੀ ਮੰਗ ਕੀ ਕਰਦੇ ਮੈਂ ਮੰਨ ਕਰਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ ਨਹੀਂ ਤਾਂ ਫਿਰ ਮੈਂ ਦੇਖੋ ਗੱਲ ਸੁਣੋ ਜੇ ਮੈਨੂੰ ਇਨਸਾਫ ਨਹੀਂ ਮਿਲਦਾ ਤਾਂ ਹੋਰ ਇੱਥੇ ਕਿਸ ਨੂੰ ਕਿਹਨੂੰ ਮਿਲੂਗਾ ਤੋਂ ਲੋਕ ਤਾਂ ਕਹਿੰਦੇ ਵੀ ਤੁਸੀਂ ਐਨਆਰ ਆ ਕੇ ਇੱਥੇ ਕੰਮ ਦਵਾਓ ਮੈਂ ਕੰਮ ਦਵਾਇਆ ਤਾਂ ਮੈਂ ਆਹ ਹਰ ਜਨਮ ਪੁੱਤਰ ਆ ਮੈਂ ਆਪਣੇ ਬੱਚਿਆਂ ਤੋਂ ਦੂਰ ਹੋ ਰਿਹਾ ਮੈਨੂੰ ਆਏ ਨੂੰ 2 ਮਹੀਨੇ ਹੋ ਗਏ ਜਦ ਕਿ ਮੈਂ ਇਸੇ ਲੰਮਤ ਦੇ ਵਿੱਚ ਚੱਕਰ ਜਿਹਾ ਹੋਇਆ ਮੈਂ ਬੱਚਿਆਂ ਤੋਂ ਬਹੁਤ ਦੂਰ ਆ ਮੈਂ ਇਕੱਲਾ ਪੜ ਮਹਿਸੂਸ ਕਰਦਾ ਹਾਂ ਕੋਈ ਡਰਤਾ ਨਹੀਂ ਜਿਵੇਂ ਤੁਸੀਂ ਕਹਿ ਰਹੇ ਮੈਨੂੰ ਪਰੇਸ਼ਾਨ ਕੀਤਾ ਜਾ ਪਰੇਸ਼ਾਨ ਮੈਨੂੰ ਇਹ ਵੀ ਹੈ ਮੇਰਾ ਨੁਕਸਾਨ ਕਰਾ ਸਕਦੇ ਨੇ ਮੇਰੇ ਜਾਨ ਮਾਲ ਤੋਂ ਵੀ ਨੁਕਸਾਨ ਕਰਾ ਸਕਦੇ ਨੇ ਮੇਰੇ ਫਾਈਨੈਂਸ਼ੀਅਲ ਲੌਸ ਕਰਾ ਸਕਦੇ ਨੇ ਬੰਦੇ ਕਿਉਂਕਿ ਮੈਂ ਇਕੱਲਾ ਠੀਕ ਸਾਰਿਕ ਮਾਮਲਾ ਆਇਆ ਜਿਵੇਂ ਤੁਸੀਂ ਸੋਸ਼ਲ ਮੀਡੀਆ ਦੇ ਵੀ ਦੇਖਿਆ ਹੋਣਾ ਕਿ ਕੁਝ ਜਿਹੜਾ ਵਿਅਕਤੀ ਹੈ ਉਸਨੇ ਕੁਝ ਕਰ ਆਪਣੇ ਕਾਰਪੋਰੇਸ਼ਨ ਦੇ ਇੱਕ ਲੋਗਾਂ ਦਾ ਨਾਮ ਲੈ ਕੇ ਇੱਕ ਵਿਅਕਤੀ ਦੇ ਉੱਤੇ ਮਾਮਲਾ ਕਰਜ ਕਰਾਇਆ ਵਿਜੀਲੈਂਸ ਹਾਂ ਜੀ ਹਾਂਜੀ ਇਹ ਵੀਡੀਓ ਜਿਹੜਾ ਸੁਨੀਲ ਕੁਮਾਰ ਬੰਸਲ ਵੱਲੋਂ ਅਪਲੋਡ ਕੀਤੀ ਗਈ ਹੈ ਇਹ ਵੀਡੀਓ ਮੇਰੇ ਵੱਲੋਂ ਵੀ ਦੇਖੀ ਗਈ ਹੈ ਇਹਦੀ ਜਿਹੜੀ ਡਿਟੇਲ ਇਨਕੁਆਰੀ ਹੈ ਉਹ ਤੋਂ ਮੈਂ ਕਰ ਰਿਹਾ ਹੂੰ ਉਹ ਮੈਂ ਕੈਂਟੇ ਵਿੱਚ ਡਿਟੇਲ ਇਨਕੁਆਰੀ ਆਪਣੇ ਐਮਟੀਪ ਨੂੰ ਬੋਲਾ ਹੈ ਬੰਬੰਦੀ ਬਾਲੇ ਨੂੰ ਬੋਲਾ ਇਹ ਕਰ ਰਿਹਾ ਲੇਕਿਨ ਇਹ ਇਹਦੇ ਜਿਹੜੇ ਬਰੀਫ ਫੈਕਟਸ ਹੈ ਉਹਦੇ ਬਾਰੇ ਮੈਂ ਤੁਹਾਨੂੰ ਰੂਬਰੂ ਕਰਾ ਦਿੰਦਾ ਹੂੰ ਕਿ ਇਹਦੇ ਦੋ ਨਕਸ਼ੇ ਸੀਗੇ ਸੁਨੀਲ ਕੁਮਾਰ ਬੰਸਲ ਦੇ ਇੱਕ ਸੀਗਾ ਵੀ ਆ टू जीरो सिक्स सिक्स फाइव सैवन ए अरुण बंसल ए अरुण बंसल के नाम से अरुण बंसल सन ऑफ सुरेश बंसल एक इन्हों का नक्शा से सिक्स नाइन थ्री टू फोर एगा आशा रानी के नाम पर तो जोड़ा पहले वाला नक्शा सू जीरो सिक्स सिक्स फाइव सैवन अरुण बंसल के नाम पर यह नक्शा ये पास हो चुका है ये रेजीडेंशियल नक्शा से लेकिन ये इन्होंने की किया कि जोड़ा नक्शा पास होयाच बेसमेंट की जीडी उसारी ओ फीट वोड पर ला के की ਇਨਾਂ ਨੂੰ ਨੋਟਿਸ ਦਿੱਤੇ ਸੀ ਕਿ ਡਿਊ ਪ੍ਰੋਸੀਜਰ ਫਾਲੋ ਕੀਤਾ ਸੀਗਾ ਕਿ ਜਿਹੜੀ ਤੁਸੀਂ ਵਾਇਲੇਸ਼ਨ ਕਰੀਏ ਇਹਨੂੰ ਰੋਕ ਲਓ ਉਸ ਤੋਂ ਬਾਅਦ ਵੀ ਨਹੀ ਰੁਕੇ ਫਾਈਨਲੀ ਉਹਦੇ ਅਸੀਂ ਪ੍ਰੋਪਰ ਪ੍ਰੋਸੀਜਰ ਫਾਲੋ ਕਰਕੇ ਇਹਦਰ ਡਿਮੋਲਿਸ਼ ਕੀਤਾ ਜਿਹੜਾ ਇਹ ਸੀਗਾ ਫਿਰ ਇੱਕ ਹੋਰ ਇਹਨਾਂ ਦਾ ਨਕਸ਼ਾ ਸੀਗਾ 69324 ਜਿੱਦਾਂ ਮੈਨੇ ਵੀਡੀਓ ਮੇਂ ਦੇਖਾਇਆ ਇਹਨਾਂ ਨੇ ਕਿਹਾ ਕਿ ਮੇਰੇ ਦੋ ਨਕਸ਼ੇ ਹੈ ਉਹਦੇ ਵਿੱਚ ਇੱਕ ਪਾਸ ਕਰਤਾ ਇੱਕ ਪਾਸ ਨਹੀਂ ਕੀਤਾ ਇਹਦੇ ਵਿੱਚ ਇਹ ਇਫੈਕਟ ਸੀਗਾ ਕਿ ਇਹਨਾਂ ਦੇ ਦੋਨੋਂ ਨਕਸ਼ੇ ਪਾਸ ਹੋ ਗਏ ਸੀਗੇ ਜਿਹੜਾ ਦੂਜੇ ਨਕਸ਼ੇ ਦੀ ਗੱਲ ਕਰ ਰਹੇ ਸੀਗੇ ਉਹਦੇ ਵਿੱਚ ਪ੍ਰੋਬਲਮ ਕੀ ਸੀਗੀ ਕਿ ਇਹਨਾਂ ਦੇ ਇੱਕ ਪੜੋਸੀ ਐ ਡਾਕਟਰ ਦਿਨੇਸ਼ ਕਰਕੇ ਸੀਗੇ ਉਹਨਾਂ ਦੀ ਕੰਪਲੇਨ ਆਈ ਸੀਗੀ ਕਿ ਉਹਨਾਂ ਤੋਂ ਕੋਈ ਬੇਸਮੈਂਟ ਬਣਾਉਣ ਦਾ ਐਨਓਸੀ ਨਹੀਂ ਲਿਆ ਫਿਰ ਉਹ ਕੋਰਟ ਚਲੇ ਗਏ ਕੋਰਟ ਤੋਂ ਜਾ ਕੇ ਉਹਨਾਂ ਨੇ ਸਟੇ ਲਿਆ ਹੈ ਸਟੇ ਲੈਣੇ ਕੇ ਬਾਅਦ ਫਿਰ ਇਹਨਾਂ ਨੇ ਰਿਵਾਈਜ਼ ਨਕਸ਼ਾ ਅਪਲਾਈ ਕੀਤਾ ਇਹ ਜਿਹੜੀ ਗੱਲ ਕਰ ਰਹੇ ਉਹ ਰਿਵਾਈਜ਼ ਨਕਸ਼ਾ ਦੀ ਹੈ ਐਦਾ ਕੋਈ ਨਾ ਤਾਂ ਨਕਸ਼ਾ ਪੈਂਡਿੰਗ ਨਹੀਂ ਹੈ ਉਹ ਪਾਸ ਕਰ ਚੁੱਕੇ ਸੀਗੇ ਫਿਰ ਇਹਨਾਂ ਦਾ ਰਿਵਾਈਜ਼ ਨਕਸ਼ਾ ਸਾਡੇ ਕੋਲ ਪਹੁੰਚਾ ਜੇਗਾ 206563 ਇਹਦੇ ਵਿੱਚ ਕੀ ਸੀਗਾ ਕਿ ਇਹ ਓਬਜੈਕਸ਼ਨ ਲੱਗਾ ਸੀਗਾ ਕਿ ਜਿਹੜਾ ਇਹਨਾਂ ਨੇ ਪੁਰਾਣਾ ਨਕਸ਼ਾ ਪਾਸ ਕਰਾਇਆ ਉਹ ਅਪਲੋਡ ਕਰਨਾ ਸੀਗਾ ਉਹ ਇਹਨਾਂ ਨੇ ਅਪਲੋਡ ਨਹੀਂ ਕੀਤਾ ਉਹ ਮੈਨੇ ਰਿਕਾਰਡ ਵਿੱਚ ਚੈੱਕ ਕੀਤਾ ਉਹ ਨਕਸ਼ਾ ਸਾਡੇ ਕੋਲ ਪੈਂਡਿੰਗ ਨਹੀਂ ਹੈ ਉਹ ਹਜੇ ਵੀ ਆਰਕੀਟੈਕਟ ਜਿਹੜਾ ਇਹਨਾਂ ਦਾ ਹੈ ਉਹਨਾਂ ਕੋਲ ਉਹਨਾਂ ਦੇ ਕੋਲ ਹੀ ਪੈਂਡਿੰਗ ਹੈ ਸਾਡੇ ਕੋਲ ਇਹਦਾ ਦੂਜਾ ਨਕਸ਼ਾ ਕੋਈ ਪੈਂਡਿੰਗ ਨਹੀਂ ਹੈ ਜਿਹੜਾ 50000 ਰੁਪਏ ਦੀ ਗੱਲ ਉਹਨਾਂ ਨੇ ਕੀਤੀ ਹੈ ਕਿ ਰਿਸ਼ਵਤ ਦੇ ਲਈ ਮੈਨੂੰ ਕਿਹਾ ਗਿਆ ਕਿ ਫਲਾਣੇ ਬੰਦੇ ਨੂੰ ਮਿਲੋ ਜਾ ਕੇ ਤੇ ਉਸਨੇ 50000 ਲਿੱਤਾ ਤੇ ਬਾਅਦ ਵਿੱਚ ਹੋਰ 2 ਲੱਖ ਰੁਪਏ ਦੀ ਮੰਗ ਕੀਤੀ ਇਹ ਕੀ ਮਾਮਲਾ ਪੁਰਾਣਾ ਆ ਇਹਦੇ ਬਾਰੇ ਮੈਂ ਕਮੈਂਟ ਨਹੀਂ ਕਰ ਸਕਦਾ ਕਿਉਂਕਿ ਜਿਹੜੇ ਬੰਦੇ ਆਦਾ ਉਹ ਨਾਮ ਲੈ ਰਹੇ ਨਾ ਮੈਂ ਜਾਣਦਾ ਹਾਂ ਉਹਨਾਂ ਦਾ ਬਿਲਡਿੰਗ ਬਰਾਂਚ ਰਿਪੋਰਟ ਮੰਗੀ ਹੈ ਅਗਰ ਉਹ ਜਾਣਦੇ ਤਾਂ ਮੈਨੂੰ ਦੱਸ ਦਿੰਗੇ ਲੇਕਿਨ ਜਿਗਦਾ ਉਹਨਾਂ ਨੂੰ ਮੈਨੂੰ ਜਵਾਨੀ ਤੌਰ ਤੇ ਦੱਸਿਆ ਕਿ ਉਹ ਵੀ ਪ੍ਰਾਈਵੇਟ ਬੰਦੇ ਆ ਉਹਨਾਂ ਦਾ ਇਹਨਾਂ ਦੇ ਨਾਲ ਕੋਈ ਸੰਬੰਧ ਨਹੀਂ ਹੈ ਨਾ ਉਹ ਜਾਣਦੇ ਹੈ ਨਾ ਮੈਂ ਉਹਦੇ ਬਾਰੇ ਕੁਝ ਕਮੈਂਟ ਕਰ ਸਕਦਾ ਜਿਹੜਾ ਨੋਟਿਸ ਲਾਇਆ ਕਿ ਕਿਸ ਚੀਜ਼ ਦਾ ਨੋਟਿਸ ਹੈ ਜਿਹਨਾਂ ਦੇ ਦਰਵਾਜ਼ੇ ਤੇ ਜੋ ਸੀਲ ਕੀਤਾ ਗਿਆ ਉਹ ਕੀ ਕਹਿ ਕੇ ਸੀਲ ਕੀਤਾ ਗਿਆ ਔਰ ਜਿਹੜਾ ਉਹਨਾਂ ਦਾ ਨੋਟਿਸ ਹੈਗਾ ਆਪਣਾ 269 ਵੰਦਾ ਨੋਟਿਸ ਹੈਗਾ ਔਰ 271 ਵੰਦਾ ਨੋਟਿਸ ਹੈਗਾ ਕਿ ਜਿਹ ਮੈਪ ਉਹਨਾਂ ਦਾ ਅਪੂਰਵ ਹੋਇਆ ਹੈ ਉਹਦੇ ਅਗੇਂਸ ਉਹਨਾਂ ਨੇ ਉਸਾਰੀ ਕੀਤੀ ਹੈ ਜਿਹੜਾ ਨੋਟਿਸ ਹੋਰ ਲਗਾਇਆ ਗਿਆ ਕਿ ਪ੍ਰਾਪਰਟੀ ਟੈਕਸ ਤੁਸੀਂ ਭਰਿਆ ਨਹੀਂ ਪਰ ਉਹ ਕਹਿੰਦੇ ਮੈਂ ਆਹ ਵਾਲੇ 2025 ਦਾ ਵੀ ਪ੍ਰਾਪਰਟੀ ਟੈਕਸ ਭਰਿਆ ਹੋਇਆ ਹੈ ਜਿਹੜਾ ਨੋਟਿਸ ਲਗਾਇਆ ਗਿਆ ਮੈਨੂੰ ਜਰੀਰ ਕਰਨ ਵਾਸਤੇ ਲਾਇਆ ਗਿਆ ਹੈ ਜੱਸ ਨਹੀਂ ਇਹ ਪ੍ਰਾਪਰਟੀ ਟੈਕਸ ਦਾ ਵੀ ਉਹ ਮੈਨੇ ਵੀਡੀਓ ਮੇਂ ਦੇਖਿਆ ਉਹ ਮੈਨੂੰ ਇੱਕ ਵਾਰੀ ਵੈਰੀਫਾਈ ਕਰਨਾ ਹੈ ਉਹ ਮੈਨੇ ਕੀਤਾ ਹੈ ਉਹਦੀ ਰਿਪੋਰਟ ਵੀ ਜਦੋਂ ਆਉਗੀ ਉਹਦੇ ਬਾਰੇ ਮੈਂ ਅਪਡੇਟ ਕਰ ਦੂੰਗਾ ਜਿਹੜੇ ਜਿਹੜੇ ਤੁਹਾਡੇ ਅਧਿਕਾਰੀਆਂ ਦਾ ਨਾਮ ਲਿੱਤਾ ਹੈ ਜੀ ਉਹਨਾਂ ਨੇ ਕ腐ਸ਼ਨ ਨੂੰ ਲੈ ਕੇ ਕੀ ਉਹਨਾਂ ਦੀ ਤੁਸੀਂ ਇਨਕੁਆਇਰੀ ਕਰੋਗੇ ਉਹਦੀ ਤਾਂ ਅਸੀਂ ਕਰ ਹੀ ਰਹਾ ਮੈਂ ਨਾ ਉਹਦੀ ਡਿਟੇਲਡ ਰਿਪੋਰਟ ਮੰਗ ਰਿਹਾ ਉਹਦੀ ਡਿਟੇਲ ਜਦੋਂ ਡਿਟੇਲ ਰਿਪੋਰਟ ਆ ਗਈ ਉਹਦੇ ਬਾਰੇ ਫਿਰ ਮੈਂ ਕਮੈਂਟ ਕਰੂੰਗਾ ਤੁਹਾਨੂੰ ਤੁਹਾਡੇ ਤਾਂ ਕੋਈ ਵਿਜੀਲੈਂਸ ਸਰ ਪਹੁੰਚ ਪਹੁੰਚ ਗਈ ਸੀ ਕਿ ਵਿਜੀਲੈਂਸ ਦੇ ਵਿਜੀਲੈਂਸ ਦਾ ਵੀ ਇਹਨਾਂ ਨੇ ਮੈਨੂੰ ਦੱਸਿਆ ਕਿ ਇਸ ਜਿਹੜਾ ਸੁਨੀਲ ਕੁਮਾਰ ਬੰਸਲ ਹੈ ਇਸਨੇ ਵਿਜੀਲੈਂਸ ਬਿਊਰੋ ਚ ਉਹਦੀ ਕੰਪਲੇਨ ਪਾਈ ਸੀਗੀ ਇਹ ਜਿੰਨੇ ਵੀ ਬਿਲਡਿੰਗ ਇੰਸਪੈਕਟਰ ਹੈ ਆਪਣਾ 80ਪੀ ਹੋਰ 80ਪੀ ਇਹਨਾਂ ਨੇ ਆਪ ਦਾ ਬਿਆਨ ਜਾ ਕੇ ਉਧਰ ਦਿੱਤਾ ਹੈ ਉਹਦੇ ਅੱਗੇ ਜਿਹੜੀ ਫਦਰ ਕਾਰਵਾਈ ਕਰਨੀ ਹੈ ਉਹ ਵਿਜੀਲੈਂਸ ਬਿਊਰੋ ਦੇ ਕਰਨੀ ਹੈ ਉਹ ਮੈਨੂੰ ਉਹਦੇ ਬਾਰੇ ਅਪਡੇਟ ਨਹੀਂ ਹੈ ਉਹਦਾ ਕੀ ਕੀਤਾ ਫਾਈਲ ਕਰ ਦਿਆ ਜੋ ਵੀ ਹੈ ਉਹਦੇ ਬਾਰੇ ਮੈਨੂੰ ਅਪਡੇਟ ਨਹੀਂ ਸਰ ਜਿਹੜੀ ਮਾਈਨਿੰਗ ਵਾਲੀ ਪਾਲਿਸੀ ਹੁੰਦੀ ਹੈ ਕੀ ਪਾਲਿਸੀ ਹੁੰਦੀ ਹੈ ਕਿਵੇਂ ਜ਼ਿਕਰ ਮਾਈਨਿੰਗ ਕਰਨਾ ਚੋ ਬੇਸਮੈਂਟ ਜੇ ਬਣਾਉਣਾ ਚਾਹਵੇ ਉਹਦੇ ਲਈ ਕੀ ਨੋਬਸ ਹੁੰਦੇ ਨੇ ਬੇਸਮੈਂਟ ਮੇ ਜਿਹੜੇ ਬਿਲਡਿੰਗ ਬਾਇਲॉज ਮੈਂ ਨਾਰਮਸ دیے ਹੋਏ ਉਹ ਫਾਲੋ ਕਰਨੇ ਪੜਦੇ ਹੈ ਪਲੱਸ ਅਗਰ ਕੋਈ ਉਹਨਾਂ ਦੇ ਪੜੋਸੀ ਦੇ ਉਸਾਰੀ ਹੋ ਰਹੀ ਹੈ तो तो भी एन ओ सी लेंदे हैं कि भई जेकर ऑबजेक्शन तो नहीं है उस चीज़ में इस पर्टिकुलर केस में उन्हों तो ऑब्जेक्शन जे डॉक्टर जिन्द का नाम मैंने दस तो ऑबजेक्शन और उन्होंने कंप्लेन भी की थी है कि विदाउट मेरे तो एन ओसी लिए इन्होंने उसारी की थी है क्योंकि स्ट्रक्चरल सेफ्टी भी देखनी होंगी है जेकर बगल में कोई बिल्डिंग बनी है कल को कोई गिर ना जाए तो इसका भी पूरा ध्यान रखना है देखो जी सब तो पहली और तो इम्पोर्टेंट बात है कि कोई बिल्डिंग सील क्यों होती है कारण है कि उसने वायलेशन करी है देखो, अगर बिना नक्शे के बनी है तो मेरी पॉलिसी बड़ा क्लियर कट है कि ये बिल्डिंग डिमोलिश होगी अगर बिना नक्शे के कोई भी उसारी हुई है सील असी उस कंडीशन में करते हैं कि उसने कोई उसारी जो कि मैप के अगेंस्ट की ਔਰ ਤਾਂ ਕਰਕੇ ਫਿਰ ਅਸੀਂ ਜਾ ਕੇ ਉਹਨੂੰ ਸੀਲ ਕਰਦੇ ਤੇ ਕਿ ਇਹ ਇਹ ਮੈਪ ਕੇ ਅਗੇਂਸ ਵਾਇਲੇਸ਼ਨ ਕੀਤੀ ਹੈ ਇਹਨੂੰ ਠੀਕ ਕਰ ਲੈ ਤਾਂ ਕਰਕੇ ਉਹ ਬਿਲਡਿੰਗ ਸੀਲ ਕਰਦੇ ਪਰ ਸੇ ਸੀਲਿੰਗ ਦਾ ਕੋਈ ਪ੍ਰੋਵੀਜ਼ਨ ਨਹੀਂ ਹੈ ਇਹ ਤਾਂ ਔਨ ਅ ਹਿਊਮੈਨਿਟੇਰੀਅਨ ਗਰਾਉਂਡ ਚਲੋ ਮੰਨੋ ਤੁਸੀਂ ਇਹ ਬੰਦੇ ਆ ਕੇ ਸੀਲ ਕਰਦੇ ਤੇ ਜਦੋਂ ਉਹ ਮੈਪ ਦੀ ਵਾਇਲੇਸ਼ਨ ਦੂਰ ਕਰ ਲੇ ਤਾਂ ਤਬ ਉਸਕੀ ਡੀ ਸੀਲ ਕਰ ਦਿੰਦੇ ਤੇ ਬਿਲਡਿੰਗ ਕਾਰਪੋਰੇਸ਼ਨ ਦੇ ਬਹੁਤ ਸਾਰੇ ਜਿਹੜੇ ਇਨਸਪੈਕਟਰ ਆਈ ਆ ਉਹ ਲੋਕ ਨੇ ਉਹਨਾਂ ਤੇ ਇਲਜ਼ਾਮ ਬਹੁਤ ਲੱਗਦੇ ਕੋਈ ਜਾ ਕੇ ਚੈੱਕ ਵੀ ਹੁੰਦਾ ਗ੍ਰਾਮ ਦੇ ਉੱਤੇ ਕਿ ਕੀ ਇਹ ਸਹੀ ਹੈ ਜਾਂ ਗਲਤ ਹੈ ਅਸੀਂ ਅਕਸਰ ਦੇਖਦੇ ਹਾਂ ਕਿ ਬਹੁਤ ਸਾਰੀਆਂ ਤਸਵੀਰਾਂ ਪਾਈਆਂ ਜਾਂਦੀ देखो ये जोड़ा पहले चलता है आ रहा बारे में कमेंट नहीं करूँगा हूँ मैंने सिस्टम किया है तुम अगर अपडेट हो तो मैंने सारे बिल्डिंग इंसपैक्टर चेंज कर दिए कोई भी बिल्डिंग इंस्पैक्टर पुराने हल्के में नहीं है ए टी पी मैंने बद ए टी पी के भी सैक्टर चेंज कर दिए और मैंने ये डिसाइड कराया कि मे बी हर महीना या हर दो महीने में मैं सारे बिल्डिंग रोटेट करूँगा तो जिस तरह का किसी का जिस तरह के लोगों के एलिगेशन लगते हैं ये पुराना बंदा उधर बैठा है ये भी नाल है तो वो एलिगेशन बिल्कुल ही खत्म हो जब तो रेगुलरली बिल्डिंग इंस्पेक्टर चेंज होते जाएगा अगर कोई इस तरह का आता है जिसमें बिल्डिंग इंस्पेक्टर डायरेक्टली इन्वॉल्व है तो मेरा सबसे पहले जितना भी सस्पेंड करेंगे जिड़ी भी भी कार्रवाई बनती है उसी पूरी करेंगे देश दुनिया की हर खबर सबसे पहले देखने के लिए फॉलो करें दैनिक सवेरा टीवी YouTube Facebook Instagram X aur WhatsApp channel par